ਤੁਸੀਂ ਸੁਣਿਆ ਪਿੰਦਰਪਾਲ ਜੀ ਦੀ ਵੀ ਕਥਾ ਰੋਕੀ ਗਈ।
ਅੱਛਾ, ਇਸ ਵਾਰ
ਹਾਂਜੀ, ਹਾਂ, ਰੋਕੀ ਇਹ ਕਰਕੇ ਵੀ ਆਵਾਜ਼ ਉੱਥੇ ਉੱਥੇ ਰੱਖੀ ਦੀਵਾਨ ਹਾਲ 'ਚ, ਬਾਹਰ ਨਹੀਂ ਕਿਸੇ ਨੂੰ ਸੁਣੀ ਜਾਏ ਵੀ ਉਹ ਸਿੱਖੀ ਦੀ। ਉਹ ਵੇਖੋ, ਜਦੋਂ ਉਹਨਾਂ ਹੁੰਦਾ ਸਾਰਾ ਸੰਗਤ ਲੰਗਰ ਆ ਜਿਹੜਾ ਦੀਵਾਨ ਹਾਲ ਹੈ ਭਰ ਜਾਂਦਾ ਹੈ। ਤੇ ਇੱਕ ਨਾ ਹੀ ਉਹ ਵੀ ਵੇਖਿਆ ਜਿੱਥੇ 100 ਦੇ ਕਰੀਬ ਹੀ ਸਾਰੀ ਸੰਗਤ ਇੱਥੇ ਲੰਗਰ ਖਾਣ ਡਈ, ਜਿਹੜੇ ਦੂਜੀ ਆਮ ਖਾਣ ਆਉਂਦੇ ਆ, ਕਿਉਂਕਿ ਇਹ ਲੰਗਰ ਜਿਹੜੇ ਆ ਨਾ, ਇਹ ਆਪਾਂ ਨੂੰ ਆਮ ਦਾਲ ਫੁਲਕਾ ਦਿੱਤਾ।
ਫਿਰ ਕੱਲੀ ਤਸਵੀਰ ਤੋਂ ਤਕਲੀਫ ਨਹੀਂ ਹੈਗੀ, ਗੁਰੂ ਦੇ ਪ੍ਰਚਾਰ ਤੋਂ ਵੀ ਤਕਲੀਫ ਹੈਗੀ।
ਹਾਂਜੀ ਹਾਂਜੀ, ਬਿਲਕੁਲ ਜੀ। ਅਸੀਂ ਆਨੇ ਆ ਵੀ ਜਿਹੜੇ ਸਾਡੇ ਮੈਂ ਤੇ ਅੱਗੇ ਵੀ ਬਾਬਾ ਜੀ ਇਹ ਕਹਿਣਾ, ਪਿੰਡਾਂ 'ਚ ਵੀ ਜਾਂਦਾ ਕਿ ਜਿਹੜੇ ਸਾਡੇ ਗੁਰਦੁਆਰਿਆਂ ਦੀਆਂ ਕਮੇਟੀਆਂ ਹੈ, ਉਹਨਾਂ 'ਚ ਗੁਰਦੁਆਰਿਆਂ ਦੀਆਂ ਕਮੇਟੀਆਂ 'ਚ ਜਿੰਨੇ ਸਾਡੇ ਸਿੱਖ ਆ ਉਹ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ, ਉਹਨਾਂ ਦੇ ਪਰਿਵਾਰ ਜੁੜੇ ਸਿੱਖ ਨਾਲ ਮਰਿਆਦਾ ਨਾਲ ਚਾਹੀਦੇ ਆ, ਜਿਹੜੇ ਸਾਡੀਆਂ ਸਿੱਖ ਸੰਗਤਾਂ ਨੂੰ ਗਾਂਹ ਵੀ ਦੱਸਣ। ਸਾਰੇ ਦੇ ਪ੍ਰਧਾਨ ਮਰੀਆਂ ਕਬਰਾਂ ਨਾਲ ਇੱਥੇ ਵੀ ਮੈਨੂੰ ਦੱਸਣ ਚ ਆਇਆ ਵੀ ਮੈਨੂੰ ਦੱਸਦੇ ਨਹੀਂ ਤੇ ਵੀ ਇੱਕ ਦੋ ਜਿਹੜੇ ਆ ਉਹ ਮੜੀਆਂ ਕਬਰਾਂ ਨੂੰ ਪੂਜਦੇ ਆ। ਐਡਾ ਮਹਾਨ ਸ਼ਹੀਦ ਯੋਧਾ ਅਨੋਖਾ ਅਮਰ ਸ਼ਹੀਦ ਬਾਪੂ ਦੀਪ ਸਿੰਘ ਦੀ ਅਸਥਾਨ ਹੋਵੇ ਤੇ ਯਾਰ ਇੱਥੇ ਤਾਂ ਸਿੱਖੀ ਨਾ ਪ੍ਰਚਾਰ, ਇੱਥੋਂ ਤੇ ਆਪਾਂ ਸਿੱਖੀ ਵਧਾਉਣੀ ਆ।
ਕਰਨਲ ਦਾ ਹੌਸਲਾ ਕਿੱਦਾਂ ਪੈ ਗਿਆ ਭੁੰਡਾਂ ਦੀ ਖੱਖਰ ਨੂੰ ਹੱਥ ਪਾਉਣ ਦਾ? ਇਹ ਭੁੰਡਾਂ ਨੂੰ ਖੱਖਰ ਦੀ ਹੱਥ ਪਾਉਣ ਵਾਲਾ ਮਸਲਾ ਸੀਗਾ।
ਵੇਖੋ ਜੀ, ਮੈਂ ਕੀ ਹੁਣ ਤੁਹਾਨੂੰ ਉਹ ਜ਼ਿਆਦਾ ਚੰਡੀਗੜ੍ਹ ਰਹਿੰਦੇ ਆ ਤੇ ਚੰਡੀਗੜ੍ਹ ਕਿੰਨੀ ਕੁ ਆਪਣੀ punjab ਨਾਲ ਤੇ ਸਿੱਖ ਮਰਿਆਦਾ ਦੇ ਲੋਕ ਆ ਉੱਥੇ ਤਾਂ ਦੂਜੇ, ਮੈਂ ਹੁਣ ਕਹਿ ਨਹੀਂ ਸਕਦਾ ਵੀ ਜੋ ਵੀ ਚੱਲਦਾ ਉਸ ਹਿਸਾਬ ਨਾਲ ਤੁਸੀਂ ਅੱਗੇ ਅੰਦਾਜ਼ਾ ਲਾਓ, ਜਿਹੋ ਜਿਹੇ ਬਹਾਂਗੇ ਉਹੋ ਜਿਹੀਆਂ ਆਪਾਂ ਕਰਾਂਗੇ।
ਹਾਂ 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 ਹਾਂ,
ਬਈ ਮੈਂ ਤੇ ਆਪ ਸੁਣਿਆ, ਅਸੀਂ ਤੇ ਜਦੋਂ ਕਈ ਵਾਰਾਂ ਸੁਣਦੇ ਆ, ਜਦੋਂ ਇਹੋ ਜਿਹੇ ਲੋਕ ਕਹਿ ਦਿੰਦੇ ਆ ਕਿ ਸਾਡਾ ਮਾਹੌਲ ਖਰਾਬ ਹੋ ਗਿਆ। ਉਹ ਯਾਰ ਜਦੋਂ ਮਾਹੌਲ ਤੇ ਆ ਸਾਨੂੰ ਇੱਥੇ ਸੱਦਿਆ ਜਾਂਦਾ ਹੈ ਅੰਮ੍ਰਿਤਪਾਲ ਬੇਰੀ, ਉੱਥੇ ਸਾਨੂੰ ਸੱਦਿਆ ਗਿਆ ਤੇ ਮੈਂ ਉਹਨਾਂ ਨੂੰ ਇਹ ਪੁੱਛਿਆ ਵੀ ਸਾਡੀਆਂ ਤਾਂ ਤੁਹਾਨੂੰ ਦਿਸ ਪਈਆਂ, ਤੇ ਜਿਹੜੇ ਉਹ ਕੰਮ ਕਿਰਪਾਨਾਂ ਲਾਉਂਦੇ ਆ, ਮਾੜਾ ਚੰਗਾ ਬੋਲਦੇ ਆ, ਉਹਨਾਂ ਨੂੰ ਕਦੀ ਤੁਸੀਂ ਪੁੱਛਿਆ? ਜੇ ਉਹ ਨਾ ਬੋਲਣ ਤੇ ਇੱਧਰ ਕੌਮ ਕਦੀ ਵੀ ਨਹੀਂ ਬੋਲੂਗੀ।
ਬਿਲਕੁਲ।
ਕਦੀ ਇਹ ਹੋ ਸਕਦਾ ਆਹ ਕਦੀ ਵਿਵਾਦ ਇਹੋ ਜਿਹੇ ਛਿੜੇ ਆ ਜਿਹੜੀ ਆ ਛਿੜ ਗਿਆ? ਜੇ ਆਪਾਂ ਉਹ ਦਿਖਾਈ ਲੋਕਾਂ ਨੂੰ ਦਿਖਾਤਾ, ਉਹ ਬਾਪੂ ਸ਼ਹੀਦਾਂ ਨੇ ਅੱਗੇ ਵੀ ਤੁਹਾਨੂੰ ਪਤਾ ਵਿੱਚ ਵਿੱਚ ਚੱਲਦਾ ਸੀ, ਉਹ ਬਾਪੂ ਸ਼ਹੀਦਾਂ ਨੇ ਸਾਰਾ ਕੁਝ ਜ਼ਾਹਰ ਕਰਤਾ ਜੀ।
ਅਸੀਂ ਹੱਥ ਜੋੜ ਕੇ ਉਹਨੂੰ ਪ੍ਰੇਮ ਨਾਲ ਸਮਝਾਇਆ, ਭਾਈ ਮਨਜੀਤ ਸਿੰਘ ਵੀ ਹੈਗੇ ਸੀ ਇੱਥੇ, ਪਰ ਉਹਦਾ ਬੋਲ ਬਾਣਾ ਹੱਦੋਂ ਵੱਧ ਵਿਗੜਿਆ ਹੋਇਆ ਸੀ, ਜਾਣੀ ਕਿ ਸਾਰੀ ਕਮੇਟੀ ਦਾ ਹੀ। ਨਾ ਉਹ ਅੰਮ੍ਰਿਤਧਾਰੀ ਸੀ ਖੁਦ, ਨਾ ਉਹਨੂੰ ਇਸ ਚੀਜ਼ ਨੂੰ ਖੁਦ ਅੰਮ੍ਰਿਤਧਾਰੀ ਨਹੀਂ, ਉਹਨੂੰ ਕਿਸੇ ਦੀ ਕੋਈ ਇੱਜ਼ਤ ਹੀ ਨਹੀਂ ਹੈਗੀ ਇਸ ਚੀਜ਼ ਦੀ।
ਜੀ।
ਤੇ ਰਹਿ ਗਈ ਗੱਲ ਆਪਾਂ ਜੇ ਸੰਤਾਂ ਦੀ, ਤਾਂ ਫਿਰ ਤੁਹਾਨੂੰ ਪਤਾ ਹੈ ਜਿਹਨੂੰ ਇੱਕ ਇਨਸਾਨ ਦੀ ਨਹੀਂ ਹੈਗੀ, ਉਹ ਵੱਡੇ ਮਹਾਂਪੁਰਸ਼ਾਂ ਨੂੰ ਕੀ ਗਿਣਦਾ ਹੈ।
ਜਿਹੜੇ ਉਹ ਵੀਡੀਓ ਵਾਇਰਲ ਹੁੰਦੀ, ਉਹਦੇ ਨਾਲ ਜਿਹੜੇ ਨੌਜਵਾਨ ਹੈਗੇ ਉਹ ਵੀ ਸਾਰੇ ਪਤਿਤ ਹੈਗੇ ਆ, ਉਹ ਵੀ ਕਮੇਟੀ ਦੇ ਮੈਂਬਰ ਨੇ ਜਾਂ ਕਿੱਦਾਂ ਨੇ, ਉਹ ਕਾਹਤੋਂ ਨਾਲ ਸੀਗੇ ਉਹਦੇ?
ਨਹੀਂ ਸਰ, ਉਹਨਾਂ ਸਰ ਵੇਖੋ, ਉਹਨਾਂ ਨੇ ਹਾਇਕ ਕੀਤੇ ਹੋਏ ਨੇ ਸਾਰੇ ਬਾਊਂਸਰ।
ਓਕੇ।
ਵੇਖੋ ਜੀ, ਅੱਜ ਕੱਲ੍ਹ ਸੇਵਾਦਾਰ ਤਾਂ ਆਪਾਂ ਇੱਕ ਦੂਜੇ ਨਾਲ ਸੇਵਾਦਾਰ ਤਾਂ ਜਾਂਦੇ ਸੋਹਣੇ ਲੱਗਦੇ ਨੇ, ਕੋਈ ਗੜਵਾਈ ਬਣ ਸਕਦਾ ਏ। ਇਹੋ ਬੰਦੇ ਬਾਊਂਸਰ ਰੱਖ ਕੇ ਲੋਕਾਂ ਤੇ ਰੋਹਬ ਜਮਾਉਂਦੇ ਨੇ, ਲੋਕਾਂ ਦੇ ਅੰਦਰ ਡਰ ਤੇ ਭੈ, ਠੀਕ ਹੈ ਕਿ ਨਹੀਂ, ਇਹ ਚੀਜ਼ ਬਣਾਉਂਦੇ ਨੇ ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਅਸੀਂ ਦਬਾ ਸਕੀਏ ਤੇ ਆਪਣਾ ਆਪ ਜਿਹੜਾ ਰੋਹਬ ਕਾਇਮ ਕਰ ਰੱਖੀਏ।
Akhand Bani Panthak Media ਦੇ ਉੱਤੇ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪੋਵਿੰਡ ਨਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਤਸਵੀਰ ਨੂੰ ਲੈ ਕੇ ਜਿਹੜਾ ਮਸਲਾ ਬਣਿਆ ਹੋਇਆ ਸੀ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਨੂੰ ਲੈ ਕੇ ਪਿਛਲੇ 2 ਕੁ ਦਿਨਾਂ ਤੋਂ ਵਾਦ ਵਿਵਾਦ ਬਣਿਆ ਹੋਇਆ ਸੀ। ਵਾਦ ਵਿਵਾਦ ਬਿਲਕੁਲ ਖਤਮ ਕਰ ਦਿੱਤਾ ਗਿਆ, ਖਤਮ ਹੋ ਗਿਆ ਤੇ ਸੰਤਾਂ ਦੀ ਤਸਵੀਰ ਤੁਸੀਂ ਪਿੱਛੇ ਦੇਖ ਰਹੇ ਹੋ, ਸੁਸ਼ੋਭਿਤ ਕਰ ਦਿੱਤੀ ਗਈ ਹੈ। ਪਹਿਲੇ ਦਿਨ ਤੋਂ ਇੱਥੇ ਇਸ ਸੰਘਰਸ਼ ਦੇ ਵਿੱਚ ਕੁੱਦੇ ਹੋਏ ਭਾਈ ਰਣਜੀਤ ਸਿੰਘ ਸਾਡੇ ਨਾਲ ਨੇ। ਇਹ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਵਿੱਚ ਸੇਵਾਵਾਂ ਨਿਭਾਉਂਦੇ ਨੇ। ਚੈਨਲ ਦੇ ਉੱਤੇ ਸਵਾਗਤ ਕਰ ਲੈਂਦੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹੋਗੇ ਭਾਈ ਸਾਹਿਬ, ਪਿਛਲੇ 3 ਕੁ ਦਿਨਾਂ ਤੋਂ ਵਾਦ ਵਿਵਾਦ ਬੜੇ ਵੱਡੇ ਪੱਧਰ ਦੇ ਉੱਤੇ ਬਣਿਆ ਹੋਇਆ ਸੀ, ਬਹੁਤ ਸਾਰੀਆਂ ਤਸਵੀਰਾਂ ਵਾਇਰਲ ਹੋਈਆਂ ਜਿਹਦੇ ਵਿੱਚ ਤੁਸੀਂ ਸਾਫ਼ ਨਜ਼ਰ ਆਉਂਦੇ ਹੋ, ਪਹਿਲੇ ਦਿਨ ਤੋਂ ਸੰਘਰਸ਼ ਕਰ ਰਹੇ ਹੋ। ਅੱਜ ਤਸਵੀਰ ਲੱਗ ਚੁੱਕੀ ਹੈ, ਤਸਵੀਰ ਸੁਸ਼ੋਭਿਤ ਹੋ ਚੁੱਕੀ ਹੈ, ਜੇ ਮੈਂ ਕਹਾਂ ਕਿ ਪੰਥ ਦੀ ਜੀਤ ਹੋ ਚੁੱਕੀ ਹੈ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੁਹਾਡਾ ਮੀਡੀਆ ਰਾਹੀਂ ਜੋ ਸਾਡੀ ਆਵਾਜ਼ ਨੂੰ ਉਠਾਉਂਦੇ, ਪਹਿਲਾਂ ਵੀ ਉਠਾਈ, ਹੁਣ ਵੀ, ਪਰ ਬਾਕੀ ਸਾਨੂੰ ਸਾਰਾ ਪਤਾ ਵੀ ਅੱਜ ਤੋਂ 3 ਦਿਨ 4 ਦਿਨ ਲਗਾਤਾਰ ਇਹ ਪਹਿਲਾਂ ਥੋੜ੍ਹਾ ਜਿਹਾ ਵਿਵਾਦ ਚੱਲਿਆ, ਜੋ ਅਸੀਂ ਬਹਿ ਕੇ ਇਹਨਾਂ ਨੂੰ ਥੋੜ੍ਹਾ ਜਿਹਾ ਸਮਝਾਇਆ ਅੰਦਰ, ਪਰ ਇਹਨਾਂ ਦੀ ਉਹ ਥੋੜ੍ਹੀ ਜਿਹੜੀ ਕਰਨਲ ਸਾਹਿਬ ਦੀ ਬੋਲੀ ਉਹ ਅਜੇ ਨਾ ਥੋੜ੍ਹੀ ਜਿਹੀ ਹੋਰ ਤਰੀਕੇ ਸੀ, ਪਰ ਫਿਰ ਵੀ ਅਸੀਂ ਉਹਨੂੰ ਅੱਗੇ ਅੱਗੇ ਜਿਹੜਾ ਮੇਲਾ ਐਡਾ ਬਹੁਤ ਬਾਪੂ ਦੀਪ ਸਿੰਘ ਜੀ ਦਾ ਸ਼ਹੀਦ ਦਾ ਮੇਲਾ ਹੈ, ਇਹ ਥੋੜ੍ਹਾ ਜਿਹਾ ਨਿਮਰਤਾ ਨਾਲ ਮਨਾਇਆ ਜਾਵੇ।
ਜੀ।
ਉਹ ਜੇ ਕੋਈ ਇਹ ਹੋਊਗਾ ਬਾਅਦ 'ਚ ਇਹਦਾ ਮਸਲਾ ਹੱਲ ਕਰ ਲਾਂਗੇ। ਪਰ ਥੋੜ੍ਹੀ ਜਿਹੀ ਤੁਹਾਨੂੰ ਪਤਾ ਹੈ ਕਿ ਜਦੋਂ ਵੀਡੀਓ ਵਾਇਰਲ ਹੋਈ ਸੰਗਤਾਂ ਨੂੰ ਫੇਰ ਰੋਸ ਬਹੁਤ ਜਾਗਿਆ, ਜਦੋਂ ਵੇਖ ਲਏ ਸੰਗਤਾਂ। ਹੁਣ ਅਸੀਂ ਇੱਧਰ ਇਹ ਏਰੀਏ ਸੇਵਾ ਨਿਭਾਉਂਦੇ ਹਾਂ, ਉਹ ਕਾਰਨ ਸਾਨੂੰ ਫਿਰ ਬੜੇ ਫੋਨ ਆਏ, ਫਿਰ ਅਸੀਂ ਇੱਥੇ ਆਣ ਕੇ ਸਿੰਘਾਂ ਨਾਲ ਮਿਲੇ, ਫਿਰ ਅਸੀਂ ਇੱਥੇ ਬਹਿ ਕੇ ਉਹਨਾਂ ਨੂੰ ਸਾਰੇ ਪ੍ਰਸ਼ਾਸਨ ਨੂੰ ਦੱਸਿਆ ਕਿ ਅਸੀਂ ਇੱਕ ਮੰਗ ਪੱਤਰ ਵੀ ਦੇਣਾ। ਬਾਕੀ ਇਹ ਜਿਹੜੀ ਫਿਰ ਇਹ ਚੱਲੀ ਆ, ਜੋ ਤੁਹਾਨੂੰ ਪਤਾ ਸਾਰੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ, ਜਿਹੜੇ ਸੰਤ ਸ਼ਹੀਦ ਆਪਣੇ ਸੰਤ ਜਰਨੈਲ ਸਿੰਘ ਜੀ ਆ, ਉਹ ਕਿ ਆਪਾਂ ਕੱਢ ਨਹੀਂ ਸਕਦੇ।
ਬਿਲਕੁਲ ਜੀ।
ਇਹ ਤਾਂ ਜਿੰਨਾ ਪਿਆਰ ਨਾਲ ਨੂੰ ਸਮਝਾਵਾਂਗੇ ਨੌਜਵਾਨਾਂ ਨੂੰ ਤੇ ਸਮਝਣਗੇ। ਜੇ ਆਪਾਂ ਇਹੋ ਜਿਹੀਆਂ ਵਿਵਾਦੀ ਕਰਾਂਗੇ ਗੱਲਾਂ, ਚਾਹੇ ਕਿਸੇ ਨਾਲ ਜੋੜ ਕੇ ਤਾਰਾਂ ਤਾਰਾਂ ਜੋੜ ਕੇ ਇਹ ਚੀਜ਼ਾਂ ਨੂੰ ਥੱਲੇ ਕਰਾਂਗੇ, ਉਹ ਇੱਥੇ ਬਰਦਾਸ਼ਤ ਨਹੀਂ ਹੋਣਗੀਆਂ। ਇੱਥੇ ਨਾ ਕੁਝ ਕੁਝ ਅੱਗੇ ਵੀ ਮੇਰੀ ਕਮੇਟੀ ਨਾਲ ਗੱਲ ਚੱਲਦੀ ਰਹਿੰਦੀ ਆ, ਤੇ ਪਰ ਕੁਝ ਗੱਲਾਂ ਮੈਂ ਉਹਨਾਂ ਨਾਲ ਕਰਦਾ।
ਪਹਿਲਾਂ ਵੀ ਮਸਲੇ ਆਉਂਦੇ ਰਹੇ ਇਸ ਗੁਰੂ ਘਰ ਦੇ ਵਿੱਚ?
ਹਾਂ, ਮੇਰੇ ਕੋਲ ਮਸਲੇ ਆਉਂਦੇ ਕੁਝ। ਵੇਖੋ ਜਿਵੇਂ ਉਹ ਮੈਨੂੰ ਕਹਿੰਦੀ ਸੰਗਤ, ਬਾਬਾ ਜੀ ਇੱਥੇ ਕੁਝ ਵੇਖੋ ਤੁਸੀਂ ਫੋਟੋਆਂ ਕਿਤੇ ਵੀ ਇੱਥੇ ਲੱਗੀਆਂ ਨਾ ਬਾਪੂ ਦੀਪ ਸਿੰਘ ਦਾ, ਚਲੋ ਸਿੱਖ ਫੋਟੋ ਦਾ ਪੁਜਾਰੀ ਨਹੀਂ, ਪਰ ਉਹਦੀ ਕੋਈ ਹੁੰਦੇ ਆ ਵੀ ਇਹ ਤੇ ਸੀਸ ਤਲੀ ਦੀ ਧਰੀ ਦੇ ਨਹੀਂ ਲਾਉਣੀ, ਇਹ ਦੂਸਰੀ ਫੋਟੋ ਚੱਲਣੀ ਚਾਹੀਦੀ ਹੈ।
ਅੱਛਾ
ਕੁਝ ਸੁਣਨ 'ਚ ਜਦੋਂ ਆਈ ਕਰਦੇ ਆ ਇੱਥੇ, ਇਹਦੇ ਵੇਖੋ ਪਹਿਲਾਂ ਉੱਥੇ ਵੀ ਤੁਹਾਨੂੰ ਪਤਾ ਲੱਗਾ ਵੀ ਦੀਵਾਨ ਹਾਲ 'ਚ ਸੰਤਾਂ ਦੀ ਫੋਟੋ ਲੱਗੀ, ਫਿਰ ਅਕਬਰ ਬਾਦਸ਼ਾਹ ਦੀ ਉੱਤੇ ਲਾਈ ਗਈ, ਉਹ ਤੋਂ ਵੀ ਤੁਹਾਨੂੰ ਕੋਈ ਮਹਿਸੂਸ ਹੋਣਾ।
ਜੀ।
ਕੁਝ ਮੈਨੂੰ ਇੱਥੇ ਆਪ ਕੈਪਰੀ ਪਾ ਕੇ ਵੀ ਇਹ ਗਏ। ਫਿਰ ਮੈਂ ਇਹਨਾਂ ਨਾਲ ਹੋਰ ਬੜਾ ਜੁੜਿਆ, ਜਿਹੜਾ ਇੱਥੇ ਇੱਕ ਲੰਗਰ ਲਾਉਂਦਾ ਨਾ ਸਿੰਘ, ਮੈਂ ਉਹਦੇ ਨਾਲ ਬੜਾ ਕੀਤਾ ਕਿ ਆਹ ਜਿਹੜੀਆਂ ਤੂੰ ਵਿੱਚ ਬਾਊਂਸਰ ਲਾਉਣਾ ਹੈ, ਕਿਉਂ ਲਾਉਣਾ?
ਆ ਤੁਸੀਂ ਵੇਖਿਆ ਨਹੀਂ, ਮੈਂ ਵੀਡੀਓ ਬਣਾਇਆ, ਮੈਂ ਕਿਹਾ ਤੁਹਾਨੂੰ ਮੈਂ ਦਿਖਾਉਣੀਆਂ ਵੀ ਆ। ਆਮ ਉਹ ਕੁੜੀਆਂ ਨੂੰ ਕੋਈ ਪਤਾ ਨਹੀਂ ਸਿੱਖ ਮਰਿਆਦਾ ਬਾਰੇ, ਉਹਦੇ ਜਿੰਨੇ ਹੋਰ ਵੀ ਮੁੰਡੇ ਕਾਲੀਆਂ ਵਰਦੀਆਂ ਵਾਲੇ, ਕਿਸੇ ਪਤਾ ਨਹੀਂ ਜਿਨ੍ਹਾਂ ਨੂੰ ਐਵੇਂ ਖਿਲਾਰਿਆ। ਉਸ ਮੈਂ ਨਾ ਇਹ ਵੀ ਕਦੇ ਸਿੱਖ ਮਰਿਆਦਾ 'ਚ ਹੈ ਆ, ਪਰ ਮੇਰੀ ਤਾਂ ਬੇਨਤੀ ਹੈ ਇਹ ਜਿਹੜਾ ਇੱਥੇ ਇਹੋ ਚਾਟ ਦੇ ਲੰਗਰ ਲਾਉਂਦਾ, ਇਹ ਵੀ ਮੇਰੀ ਬੇਨਤੀ ਹੈ ਕਿ ਇਹਨੂੰ ਪਾਸੇ 2 ਕਿੱਲੇ ਹਟਵਾ ਆਪਦਾ, ਜਿੰਨਾ ਮਰਜ਼ੀ ਲਾਵੇ। ਕਹਿੰਦਾ ਮੈਂ 50-60 ਲੱਖ ਲਾਵਾਂ, ਮੈਂ ਕਿਹਾ ਭਾਵੇਂ ਕਰੋੜ ਲਾ, ਪਰ ਲਾ ਉੱਥੇ ਜਿਹੜੀ ਸੰਗਤ ਖਾਣਾ ਖਾਣ ਆਉਂਦੀ, ਇਹੋ ਜਿਹੇ ਲੰਗਰ ਖਾਂਦੀ, ਉਹ ਖਾਵੇ ਆਪਦਾ। ਜਿਹੜੇ ਇੱਥੇ ਦੀਵਾਨ ਹਾਲ ਆ, ਐਡੇ ਐਡੇ ਕਥਾਵਾਚਕ ਆਉਂਦੇ ਆ, ਤੁਸੀਂ ਸੁਣਿਆ ਪਿੰਦਰਪਾਲ ਜੀ ਦੀ ਵੀ ਕਥਾ ਰੋਕੀ ਗਈ।
ਅੱਛਾ, ਇਸ ਵਾਰ
ਹਾਂਜੀ ਹਾਂ, ਰੋਕੀ ਇਹ ਕਰਕੇ ਵੀ ਆ ਆਵਾਜ਼ ਉੱਥੇ ਉੱਥੇ ਰੱਖੀ ਦੀਵਾਨ ਹਾਲ 'ਚ, ਬਾਹਰ ਨਹੀਂ ਕਿਸੇ ਨੂੰ ਸੁਣੀ ਜਾਈ ਵੀ ਉਹ ਸਿੱਖੀ ਦੀ। ਉਹ ਵੇਖੋ ਜਦੋਂ ਉਹਨਾਂ ਹੁੰਦਾ ਸਾਰਾ ਸੰਗਤ ਲੰਗਰ ਆ ਜਿਹੜਾ ਦੀਵਾਨ ਹਾਲ ਹੈ ਭਰ ਜਾਂਦਾ ਹੈ। ਤੇ ਇੱਕ ਨਾ ਹੀ ਉਹ ਵੀ ਵੇਖਿਆ ਜਿੱਥੇ 100 ਦੇ ਕਰੀਬ ਹੀ ਸਾਰੀ ਸੰਗਤ ਇੱਥੇ ਲੰਗਰ ਖਾਣ ਡਈ, ਜਿਹੜੇ ਦੂਜੇ ਆਮ ਖਾਣ ਆਉਂਦੇ ਆ, ਕਿਉਂਕਿ ਇਹ ਲੰਗਰ ਜਿਹੜੇ ਆ ਨਾ ਇਹ ਆਪਾਂ ਨੂੰ ਆਮ ਦਾਲ ਫੁਲਕਾ ਦਿੱਤਾ।
ਫਿਰ ਕੱਲੀ ਤਸਵੀਰ ਤੋਂ ਤਕਲੀਫ ਨਹੀਂ ਹੈਗੀ, ਗੁਰੂ ਦੇ ਪ੍ਰਚਾਰ ਤੋਂ ਵੀ ਤਕਲੀਫ ਹੈਗੀ।
ਹਾਂਜੀ ਹਾਂਜੀ ਬਿਲਕੁਲ ਜੀ। ਅਸੀਂ ਆਨੇ ਆ ਵੀ ਜਿਹੜੇ ਸਾਡੇ ਮੈਂ ਤੇ ਅੱਗੇ ਵੀ ਬਾਬਾ ਜੀ ਇਹ ਕਹਿੰਦਾ, ਪਿੰਡਾਂ 'ਚ ਵੀ ਜਾਂਦਾ ਕਿ ਜਿਹੜੀ ਸਾਡੇ ਗੁਰਦੁਆਰਿਆਂ ਦੀਆਂ ਕਮੇਟੀਆਂ ਹੈ, ਉਹਨਾਂ 'ਚ ਗੁਰਦੁਆਰਿਆਂ ਦੀਆਂ ਕਮੇਟੀਆਂ 'ਚ ਜਿੰਨੇ ਸਾਡੇ ਸਿੱਖ ਆ ਉਹ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ, ਉਹਨਾਂ ਦੇ ਪਰਿਵਾਰ ਜੁੜੇ ਸਿੱਖ ਨਾਲ ਮਰਿਆਦਾ ਨਾਲ ਚਾਹੀਦੇ ਆ, ਜਿਹੜੇ ਸਾਡੀਆਂ ਸਿੱਖ ਸੰਗਤਾਂ ਨੂੰ ਗਾਂਹ ਵੀ ਦੱਸਣ। ਸਾਰੇ ਦੇ ਪ੍ਰਧਾਨ ਮਰੀਆਂ ਕਬਰਾਂ ਨਾਲ ਇੱਥੇ ਵੀ ਮੈਨੂੰ ਦੱਸਣ ਚ ਆਇਆ ਵੀ ਮੈਨੂੰ ਦੱਸਦੇ ਨਹੀਂ ਤੇ ਵੀ ਇੱਕ ਦੋ ਜਿਹੜੇ ਆ ਉਹ ਮੜੀਆਂ ਕਬਰਾਂ ਨੂੰ ਪੂਜਦੇ ਆ। ਐਡਾ ਮਹਾਨ ਸ਼ਹੀਦ ਯੋਧਾ ਅਨੋਖਾ ਅਮਰ ਸ਼ਹੀਦ ਬਾਪੂ ਦੀਪ ਸਿੰਘ ਦੀ ਅਸਥਾਨ ਹੋਵੇ ਤੇ ਯਾਰ ਇੱਥੇ ਤਾਂ ਸਿੱਖੀ ਨਾ ਪ੍ਰਚਾਰ, ਇੱਥੋਂ ਤੇ ਆਪਾਂ ਸਿੱਖੀ ਵਧਾਉਣੀ ਆ। ਇਹ ਘਾਟਾਂ ਸਾਨੂੰ ਬਹੁਤ ਆ ਰਹੀਆਂ ਬਾਬਾ ਜੀ। ਪਰ ਆ ਜਿਹੜੀ ਆ ਵੇਖੋ ਜਿਹੜੀ ਆ ਵੀ ਹੁਣ ਬੜੇ ਤਰੀਕੇ ਨਾਲ, ਚਲੋ ਪ੍ਰਸ਼ਾਸਨ ਨੇ ਵੀ ਸਾਥ ਦਿੱਤਾ, ਜੋ ਇੱਥੇ ਤੱਕ ਨੌਬਤ ਪਹੁੰਚ ਗਈ, ਸਾਰਿਆਂ ਨੇ ਰਲ ਮਿਲ ਕੇ ਬਹੁਤ ਵਧੀਆ ਹੋ ਗਿਆ। ਤੇ ਸੰਤ ਵੇਖ ਲਓ ਤੁਹਾਡੇ ਸਾਹਮਣੇ ਆ, ਗੱਜਦੇ ਆ।
ਵੀ ਪਿੱਛੇ ਦਾ ਕਾਰਨ ਕੀ ਸਮਝਦੇ ਹੋ? ਕਰਨਲ ਦਾ ਹੌਸਲਾ ਕਿੱਦਾਂ ਪੈ ਗਿਆ ਭੁੰਡਾਂ ਦੀ ਖੱਖਰ ਨੂੰ ਹੱਥ ਪਾਉਣ ਦਾ? ਇਹ ਭੁੰਡਾਂ ਨੂੰ ਖੱਖਰ ਦੀ ਹੱਥ ਪਾਉਣ ਵਾਲਾ ਮਸਲਾ ਸੀਗਾ।
ਵੇਖੋ ਜੀ, ਮੈਂ ਕੀ ਹੁਣ ਤੁਹਾਨੂੰ ਦੱਸਾਂ, ਉਹ ਜ਼ਿਆਦਾ ਚੰਡੀਗੜ੍ਹ ਰਹਿੰਦੇ ਆ ਤੇ ਚੰਡੀਗੜ੍ਹ ਕਿੰਨੀ ਕੁ ਆਪਣੀ punjab ਨਾਲ ਤੇ ਸਿੱਖ ਮਰਿਆਦਾ ਦੇ ਲੋਕ ਆ ਉੱਥੇ ਤਾਂ ਦੂਜੇ, ਮੈਂ ਹੁਣ ਕਹਿ ਨਹੀਂ ਸਕਦਾ ਵੀ ਜੋ ਵੀ ਚੱਲਦਾ ਉਸ ਹਿਸਾਬ ਨਾਲ ਤੁਸੀਂ ਅੱਗੇ ਅੰਦਾਜ਼ਾ ਲਾਓ, ਜਿਹੋ ਜਿਹੇ ਬਵਾਂਗੇ ਉਹੋ ਜਿਹੀਆਂ ਆਪਾਂ ਕਰਾਂਗੇ। ਬਈ ਮੈਂ ਤੇ ਆਪ ਸੁਣਿਆ, ਅਸੀਂ ਤੇ ਜਦੋਂ ਕਈ ਵਾਰਾਂ ਸੁਣਦੇ ਆ, ਜਦੋਂ ਇਹੋ ਜਿਹੇ ਲੋਕ ਕਹਿ ਦਿੰਦੇ ਆ ਕਿ ਸਾਡਾ ਮਾਹੌਲ ਖਰਾਬ ਹੋ ਗਿਆ। ਉਹ ਯਾਰ ਜਦੋਂ ਮਾਹੌਲ ਤੇ ਆ ਸਾਨੂੰ ਇੱਥੇ ਸੱਦਿਆ ਜਾਂਦਾ ਹੈ ਅੰਮ੍ਰਿਤਪਾਲ ਬੇਰੀ, ਉੱਥੇ ਸਾਨੂੰ ਸੱਦਿਆ ਗਿਆ ਤੇ ਮੈਂ ਉਹਨਾਂ ਨੂੰ ਇਹ ਪੁੱਛਿਆ ਵੀ ਸਾਡੀਆਂ ਤਾਂ ਤੁਹਾਨੂੰ ਦਿਸ ਪਈਆਂ, ਤੇ ਜਿਹੜੇ ਉਹ ਕੰਮ ਕਿਰਪਾਨਾਂ ਲਾਉਂਦੇ ਆ, ਮਾੜਾ ਚੰਗਾ ਬੋਲਦੇ ਆ, ਉਹਨਾਂ ਨੂੰ ਕਦੀ ਤੁਸੀਂ ਪੁੱਛਿਆ? ਜੇ ਉਹ ਨਾ ਬੋਲਣ ਤੇ ਇੱਧਰੋਂ ਕੌਮ ਕਦੀ ਵੀ ਨਹੀਂ ਬੋਲੂਗੀ।
ਬਿਲਕੁਲ।
ਕਦੀ ਇਹ ਹੋ ਸਕਦਾ ਆ ਕਦੀ ਵਿਵਾਦ ਇਹੋ ਜਿਹੇ ਛਿੜੇ ਆ ਜਿਹੜੀ ਆ ਛਿੜ ਗਿਆ, ਜੇ ਆਪਾਂ ਉਹ ਦਿਖਾਈ ਲੋਕਾਂ ਨੂੰ ਦਿਖਾਤਾ, ਉਹ ਬਾਪੂ ਸ਼ਹੀਦਾਂ ਨੇ ਅੱਗੇ ਵੀ ਤੁਹਾਨੂੰ ਪਤਾ ਵਿੱਚ ਵਿੱਚ ਚੱਲਦਾ ਸੀ, ਉਹ ਬਾਪੂ ਸ਼ਹੀਦਾਂ ਨੇ ਸਾਰਾ ਕੁਝ ਜ਼ਾਹਰ ਕਰਤਾ ਜੀ।
ਹਾਂਜੀ।
ਹੁਣ ਅੱਗੇ ਤੋਂ ਲੱਗਦਾ ਕਿ ਅੱਗੇ ਤੋਂ ਮਸਲਾ ਕੋਈ ਇਹੋ ਜਿਹਾ ਨਹੀਂ ਉੱਠਦਾ ਇਸ ਗੁਰੂ ਘਰ ਦੇ ਵਿੱਚ ਤਾਂ ਨਹੀਂ ਉੱਠਦਾ?
ਨਹੀਂ, ਇੱਥੇ ਨਹੀਂ ਉੱਠੂਗਾ। ਬਾਕੀ ਜਿਹੜੀਆਂ ਹੋਰ ਸੰਗਤਾਂ ਦੀਆਂ ਥੋੜੀਆਂ ਆ ਪਿੰਡ ਵੱਲੋਂ ਜਾਂ ਕੁਝ ਵੀ ਆ, ਉਹ ਮਹਾਰਾਜ ਉਹ ਦੂਰ ਕਰਾਂਗੇ, ਮਹਾਰਾਜ ਦੀ ਕਿਰਪਾ ਚਾਹੀਦੀ ਹੈ।
ਇੱਕ ਉਹਨੇ ਕਿਹਾ ਵੀ ਇਹ ਪੰਥ ਦਾ ਨਹੀਂ ਗਾ, ਇਹ ਮੇਰਾ ਨਿੱਜੀ ਹੈ, ਇਹੋ ਜਿਹੀ ਗੱਲਬਾਤ ਵੀ ਨਿਕਲ ਕੇ ਆ ਰਹੀ ਸੀ। ਉਹ ਕੀ ਮਸਲਾ? ਬਾਬਾ ਦੀਪ ਸਿੰਘ ਜੀ ਤਾਂ ਪੰਥ ਦੇ ਨੇ, ਬਾਬਾ ਦੀਪ ਸਿੰਘ ਜੀ ਇਹਦੇ ਨਿੱਜੀ ਕਿੱਦਾਂ ਹੋ ਗਏ ਜਾਂ ਸਥਾਨ ਨਿੱਜੀ ਕਿੱਦਾਂ ਹੋ ਗਿਆ?
ਵੇਖੋ ਜੀ, ਇਹੋ ਤੇ ਫੇਰ ਆ ਗਈ ਨਾ ਉੱਥੇ ਹੀ ਗੱਲ ਵੀ ਜੇ ਸਾਨੂੰ ਉਹਨਾਂ ਨੂੰ ਮਹਾਨ ਸਮਝੀਏ, ਜੇ ਸਾਰਾ ਕੁਝ ਸਮਝੀਏ, ਤੇ ਉਹ ਸਾਡੇ ਮੂੰਹ ਇਹ ਲਫ਼ਜ਼ ਹੀ ਨਹੀਂ ਨਿਕਲ ਸਕਦਾ।
ਹਾਂ
ਹੋ ਸਕਦਾ ਹੈ ਕਿ ਅਸੀਂ ਲਫ਼ਜ਼ ਬੋਲੀਏ ਕਿ ਸਾਡੇ ਆ, ਉਹ ਤੇ ਪੰਥ ਦੇ ਆ, ਉਹ ਤੇ ਕੌਮ ਦੇ ਆ, ਜਿਨ੍ਹਾਂ ਨੇ 75 ਸਾਲ ਦੀ ਉਮਰ 'ਚ ਖੰਡਾ ਖੜਕਾਇਆ।
ਹਾਂ ਹਾਂ
ਇਹ ਵੀ ਸੋਚਣ ਵਾਲੀ ਗੱਲ ਆ ਨਾ, ਆਪਾਂ ਨੂੰ ਸਾਰਿਆਂ ਨੂੰ ਇਹ ਵੇਖਣਾ ਚਾਹੀਦਾ। ਇਹ ਤਰੀਕੇ ਸਾਡੇ ਤੇ ਜਿੰਨੇ, ਮੈਂ ਉਹ ਗੱਲ ਕਰ, ਮੇਰੀ ਭਾਵੇਂ ਕੋਈ ਕਿਸੇ ਨੂੰ ਪਤਾ ਨਹੀਂ ਕਿਸ ਸਾਈਡ ਦੀ ਲੱਗਦੀ, ਜਦੋਂ ਸਾਡੀਆਂ ਕਮੇਟੀਆਂ ਜਿਹੜੇ ਸਾਡੇ ਪਾਸ਼ਕ ਜਿੰਨੇ ਵੀ ਸੇਵਾਦਾਰ ਆ, ਜਦੋਂ ਸਿੱਖੀ ਦੀਆਂ ਮਰਿਆਦਾ ਘਰਾਂ 'ਚ ਪਰਿਵਾਰ 'ਚ ਬਹਿ ਕੇ ਸਿੱਖੀ ਦੀ ਪ੍ਰਥਾ ਚੱਲੂਗੀ, ਸਾਡਾ ਸਿੱਖ ਰਾਜ ਆਉਣਾ ਸ਼ੁਰੂ ਹੋ ਜਾਣਾ ਜੀ। ਬਹੁਤ ਹੀ ਆਪਾਂ ਨੂੰ ਬੜੀਆਂ ਆਉਣ ਦੀ ਨਹੀਂ ਲੋੜ ਜੇ, ਪਰ ਇੱਥੇ ਸੁਧਾਰੋ। ਤੁਸੀਂ ਵੇਖ ਲਓ ਜਿੰਨੇ ਮਰਜ਼ੀ ਪਿੰਡਾਂ ਚੱਲ ਜਾਓ, ਸਾਰੇ ਕਈਆਂ ਪਿੰਡਾਂ 'ਚ।
ਅਸੀਂ ਪਿੰਡਾਂ 'ਚ ਜਾਂਦੇ ਹਾਂ ਨਾ, ਪਿੰਡਾਂ ਦੇ ਵਿੱਚ ਜਿਹੜੀਆਂ ਗੁਰੂ ਘਰਾਂ ਦੀਆਂ ਕਮੇਟੀਆਂ ਨੇ, ਪਿੰਡਾਂ ਵਾਲੇ ਗੁਰੂ ਘਰਾਂ ਦੀਆਂ, ਤੇ ਉਹਨਾਂ ਦੇ ਵਿੱਚ ਬਹੁਤ ਸਾਰਾ ਅਜਿਹਾ ਮਸਲਾ ਸਾਹਮਣੇ ਆਉਂਦੇ ਆ ਕਿ ਨਹੀਂ ਉਹਨਾਂ ਨੂੰ ਮਰਿਆਦਾ ਦਾ ਹੀ ਨਹੀਂ ਪਤਾ ਹੈਗਾ।
ਹਾਂਜੀ,
ਤੇ ਪਰ ਜੇ ਇਹ ਐਡੇ ਵੱਡੇ ਗੁਰੂ ਘਰਾਂ ਦੇ ਵਿੱਚ ਕਮੇਟੀਆਂ ਅਜਿਹੀਆਂ ਬਣੀਆਂ ਬੈਠੀਆਂ ਜਿਨ੍ਹਾਂ ਨੂੰ ਮਰਿਆਦਾ ਦਾ ਨਹੀਂ ਪਤਾ ਹੈਗਾ, ਤੇ ਫਿਰ ਪਿੰਡਾਂ ਦੇ ਵਿੱਚ ਉਮੀਦ ਕਿੱਥੋਂ ਕਰਾਂਗੇ?
ਬਿਲਕੁਲ ਜੀ। ਹੁਣ ਵੇਖੋ ਆਪਾਂ, ਮੈਂ ਕਹਿੰਦਾ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਸਾਡੇ ਕਥਾਵਾਚਕ ਜਿੰਨੇ ਵੀ ਆ, ਸਾਡੇ ਵੱਡੇ ਵੱਡੇ ਕਥਾਵਾਚਕ ਢਾਡੀ ਰਾਗੀ, ਉਹ ਉਹਨਾਂ ਨੂੰ ਆਪਾਂ ਪਹਿਲੋਂ ਮਹੀਨਾ 2 ਮਹੀਨੇ ਜਦੋਂ ਵਧੀਆ ਲਾਉਣਾ ਬਹਿ ਕੇ ਸਾਰਾ ਲਾਗੇ ਲਾਗੇ ਸੰਗਤਾਂ ਹੋਣ, ਮੀਟਿੰਗ ਕੀਤੀ ਜਾਵੇ। ਉਹ ਆ ਉਹਨਾਂ ਦੇ ਆਪਾਂ ਪਹਿਲਾਂ ਇਹ ਹੋਣਾ 2 ਮਹੀਨੇ ਪਹਿਲਾਂ ਗੱਲ ਹੋਵੇਗੀ, ਪਤਾ ਹੋਊਗਾ ਸਾਡੇ ਬਾਪੂ ਦੀਪ ਸਿੰਘ ਸ਼ਹੀਦ ਇਸ ਤਰ੍ਹਾਂ ਹੈ ਹਨਾ, ਬੱਚਿਆਂ ਕੋਲ ਜਾਣਾ ਜੀ, ਅੱਜ ਉੱਥੇ ਜਾਣਾ, ਉੱਥੇ ਮੀਟਿੰਗ ਆ, ਸਾਰੇ ਪਿੰਡਾਂ ਨਗਰਾਂ 'ਚ ਪਤਾ ਲੱਗੇ ਬਾਬਾ ਜੀ ਸਾਡੀ ਤੇ ਕੌਮ ਹੈ, ਦਿਨ ਰਾਤ ਸਾਡੀ ਸਿੱਖੀ ਦੀਆਂ ਗੱਲਾਂ ਪ੍ਰਚਾਰ ਹੋਵੇ, ਜਿਹੜੀ ਸਾਡੀ ਕੌਮ ਅੱਗੇ ਵਧੇ। ਜਿਹੜਾ ਆਪਾਂ ਜੋਸ਼, ਜਿਹੜੇ ਨੌਜਵਾਨ ਛੇਤੀ ਜੋਸ਼ 'ਚ ਆ ਜਾਂਦੇ ਆ, ਕਿਉਂ ਅਸੀਂ ਉਹ ਉਮਰ ਹੰਢਾਈ ਆ, ਬੜਾ ਵੇਖਿਆ ਖਾੜਕੂਬਾਜ਼ ਪੂਰਾ ਹੰਢਾਇਆ ਹੈ, ਪਰ ਇਹ ਸਤਿਗੁਰ ਦੀ ਕਿਰਪਾ ਹੈ, ਅੱਜ ਵੀ ਉਹ ਸੇਵਾ ਨਿਭਾ ਰਹੇ।
ਬਿਲਕੁਲ।
ਹਾਂਜੀ
ਜਿੱਦਾਂ ਵੀਰ ਜੀ ਨੌਜਵਾਨਾਂ ਦੇ ਵਿੱਚ ਆਉਣੇ ਹੋ, ਨੌਜਵਾਨਾਂ ਦੇ ਦਿਲਾਂ ਦੇ ਵਿੱਚੋਂ ਫੋਟੋ ਲਾਹੁਣ ਵਾਲਾ ਜੰਮਿਆ ਕੋਈ? ਮੰਨ ਲਓ ਲਾਹ ਤਾਂ ਕੋਈ ਆ ਵੀ ਨਹੀਂ ਸਕਿਆ, ਲਾਈ ਸੀ ਤੇ ਫਿਰ ਲੱਗ ਗਈ ਆ ਦੁਬਾਰਾ, ਦੋ ਲੱਗ ਗਈਆਂ, ਇੱਕ ਉਧਰ ਟੈਂਕੀ ਤੇ ਲੱਗੀ ਹੋਈ, ਇੱਕ ਆਹ ਲੱਗੀ ਹੋਈ। ਪਰ punjab ਦੇ ਵਿੱਚ ਕੀ ਪੂਰੀ ਦੁਨੀਆ ਦੇ ਵਿੱਚ ਸਿੱਖ ਨੌਜਵਾਨਾਂ ਦੇ ਦਿਲ ਦੇ ਉੱਤੇ ਫੋਟੋ ਲੱਗੀ ਹੋਈ ਬਾਬਾ ਜੀ ਦੀ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੀ, ਜੰਮਿਆ ਕੋਈ ਲਾਹੁਣ ਵਾਲਾ?
ਨਹੀਂ ਜੀ, ਜਿਹੜੀ ਚੀਜ਼ ਜਿਹੜੇ ਆਪਣੇ ਖੂਨ ਨਾਲ ਸਿੰਜ ਕੇ ਇਸ ਨਵੀਂ ਪਨੀਰੀ ਨੂੰ ਜਿਨ੍ਹਾਂ ਨੇ ਕੌਮ ਨੂੰ ਕੋਈ ਸੇਧ ਦਿੱਤੀ ਹੋਵੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਕੀ ਆਉਣ ਵਾਲੇ ਕਈ ਯੁੱਗਾਂ ਤੱਕ ਉਹ ਜਿੰਦਾ ਰਹਿਣਗੇ, ਭਾਵੇਂ ਕੋਈ ਵੀ ਮਾਹੌਲ ਆ ਜੇ। ਪਰ ਇਹੋ ਜਿਹੇ ਜਿਹੜੇ ਕਮੇਟੀ ਦੇ ਆਪਣੇ ਆਪ ਨੂੰ ਪ੍ਰਧਾਨ ਤੇ ਆਪਣੇ ਆਪ ਕਾਬਜ਼ਧਾਰੀ ਜਿਹੜੇ ਸਮਝਦੇ ਨੇ, ਉਹ ਸਮਝਦੇ ਨੇ ਵੀ ਸਾਡੇ ਹੀ ਪ੍ਰਬੰਧ ਹੇਠ ਸਾਰਾ ਕੁਝ ਚੱਲਦਾ, ਅਸੀਂ ਮੈਨੇਜਮੈਂਟ ਕਰਕੇ ਅਸੀਂ ਆਪਣੇ ਆਪ ਨੂੰ ਹੁਕਮਰਾਨਾ ਤੌਰ 'ਤੇ ਸਮਝਦੇ ਨੇ।
ਜੀ,
ਜਦ ਕਿ ਉਹ ਆਪਣਾ ਉਹਨਾਂ ਨੂੰ ਇਸ ਚੀਜ਼ ਦਾ ਹੁੰਦਾ ਵੀ ਅਸੀਂ ਆਪਣੇ ਅਹੁਦੇਦਾਰ ਹੈ, ਸਾਡਾ ਦਬਦਬਾ ਬੜਾ ਏ, ਜਾਂ ਕਹਿ ਲਓ ਕਿਸ ਤਰ੍ਹਾਂ ਵੀ ਆਪਣੇ ਆਪ ਦਾ ਉਹ ਇੱਕ ਉਹਨਾਂ ਦਾ ਵੇਖੋ ਜੀ ਵਧੀਆ ਬਿਜ਼ਨਸ ਚੱਲਣ ਦਿਆ। ਵੇਖੋ ਉਹਨਾਂ ਦੇ ਸਕੂਲ ਨੇ, ਆਪਣੇ ਕਾਲਜ ਨੇ, ਠੀਕ ਹੈ ਕਿ ਨਹੀਂ, ਆਪਣੇ ਨਾਮ ਤੋਂ। ਬਾਬਾ ਦੀਪ ਸਿੰਘ ਜੀ ਦਾ ਓਟ ਆਸਰਾ ਲੈ ਕੇ ਉਹ ਆਪਣੀ ਰੋਟੀ ਚਲਾਉਂਦੇ ਨੇ, ਚੱਲਣ ਦਿਆ ਉਹਨਾਂ ਦਾ। ਉਹ ਇਹੋ ਚੀਜ਼ ਸਮਝਦੇ ਨੇ ਵੀ ਅਸੀਂ ਜੋ ਕਹਿ ਦਾਂਗੇ ਉਹ ਹੋ ਜਾਣਾ ਏ। ਇੱਥੇ ਵੀ ਜਿਹੜੇ ਸਿੰਘ ਆਏ ਸੀ ਵਿਚਾਰੇ, ਉਹ ਆਪਣੀ ਸੇਵਾ ਕਰ ਰਹੇ ਸੀ, ਨਿਸ਼ਕਾਮ ਸੇਵਾ ਜੋੜਿਆਂ ਦੀ, ਕੋਈ ਐਡੀ ਗੱਲ ਨਹੀਂ ਹੈਗੀ। ਪਰ ਜਿਹੜਾ ਉਹ ਹੈਗਾ ਸੀ ਕਰਨਲ, ਉਹਦਾ ਬੋਲ ਬਾਣਾ ਹੱਦੋਂ ਹੀ ਰਵੱਈਆ ਗਲਤ ਸੀ, ਆਪਣੇ ਤਰੀਕੇ ਨਾਲ ਉਹ ਬੜਾ ਗਲਤ ਬੋਲਦਾ ਸੀ। ਗੱਲ ਕਦੀ ਕਿਸੇ ਨੂੰ ਉਹ ਬੰਦਾ ਬੰਦਾ ਹੀ ਨਹੀਂ ਸਮਝਦਾ। ਅਸੀਂ ਹੱਥ ਜੋੜ ਕੇ ਉਹਨੂੰ ਪ੍ਰੇਮ ਨਾਲ ਸਮਝਾਇਆ, ਭਾਈ ਮਨਜੀਤ ਸਿੰਘ ਵੀ ਹੈਗੇ ਸੀ ਇੱਥੇ, ਪਰ ਉਹਦਾ ਬੋਲ ਬਾਣਾ ਹੱਦੋਂ ਵੱਧ ਵਿਗੜਿਆ ਹੋਇਆ ਸੀ, ਜਾਣੀ ਕਿ ਸਾਰੀ ਕਮੇਟੀ ਦਾ ਹੀ। ਨਾ ਉਹ ਅੰਮ੍ਰਿਤਧਾਰੀ ਸੀ ਖੁਦ, ਨਾ ਉਹਨੂੰ ਇਸ ਚੀਜ਼ ਨੂੰ, ਖੁਦ ਅੰਮ੍ਰਿਤਧਾਰੀ ਨਹੀਂ, ਉਹਨੂੰ ਕਿਸੇ ਦੀ ਕੋਈ ਇੱਜ਼ਤ ਹੀ ਨਹੀਂ ਹੈਗੀ ਇਸ ਚੀਜ਼ ਦੀ। ਤੇ ਰਹਿ ਗਈ ਗੱਲ ਆਪਾਂ ਜੇ ਸੰਤਾਂ ਦੀ, ਤਾਂ ਫਿਰ ਤੁਹਾਨੂੰ ਪਤਾ ਹੀ ਜਿਹਨੂੰ ਇੱਕ ਇਨਸਾਨ ਦੀ ਨਹੀਂ ਹੈਗੀ, ਉਹ ਵੱਡੇ ਮਹਾਂਪੁਰਸ਼ਾਂ ਨੂੰ ਕੀ ਗਿਣਦਾ ਹੈ।
ਜਿਹੜੇ ਉਹ ਵੀਡੀਓ ਵਾਇਰਲ ਹੁੰਦੀ, ਉਹਦੇ ਨਾਲ ਜਿਹੜੇ ਨੌਜਵਾਨ ਹੈਗੇ ਉਹ ਵੀ ਸਾਰੇ ਪਤਿਤ ਹੈਗੇ ਆ, ਉਹ ਵੀ ਕਮੇਟੀ ਦੇ ਮੈਂਬਰ ਨੇ ਜਾਂ ਕਿੱਦਾਂ ਨੇ, ਉਹ ਕਾਹਤੋਂ ਨਾਲ ਸੀਗੇ ਉਹਦੇ?
ਨਹੀਂ ਸਰ, ਉਹਨਾਂ ਸਰ ਵੇਖੋ, ਉਹਨਾਂ ਨੇ ਹਾਇਕ ਕੀਤੇ ਹੋਏ ਨੇ ਸਾਰੇ ਬਾਊਂਸਰ।
ਓਕੇ।
ਵੇਖੋ ਜੀ, ਅੱਜ ਕੱਲ੍ਹ ਸੇਵਾਦਾਰ ਤਾਂ ਆਪਾਂ ਇੱਕ ਦੂਜੇ ਨਾਲ ਸੇਵਾਦਾਰ ਤਾਂ ਜਾਂਦੇ ਸੋਹਣੇ ਲੱਗਦੇ ਨੇ, ਕੋਈ ਗੜਵਈ ਬਣ ਸਕਦਾ ਏ। ਇਹੋ ਬੰਦੇ ਬਾਊਂਸਰ ਰੱਖ ਕੇ ਲੋਕਾਂ ਤੇ ਰੋਹਬ ਜਮਾਉਂਦੇ ਨੇ, ਲੋਕਾਂ ਦੇ ਅੰਦਰ ਡਰ ਤੇ ਭੈ, ਠੀਕ ਹੈ ਕਿ ਨਹੀਂ, ਇਹ ਚੀਜ਼ ਬਣਾਉਂਦੇ ਨੇ ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਅਸੀਂ ਦਬਾ ਸਕੀਏ ਤੇ ਆਪਣਾ ਆਪ ਜਿਹੜਾ ਰੋਹਬ ਕਾਇਮ ਕਰ ਰੱਖੀਏ। ਪਰ ਵੇਖੋ ਮਰਿਆਦਾ ਤਾਂ ਵੇਖੋ ਇਹਨਾਂ ਛਿੱਕੇ ਟੰਗਤੀ ਨਾ। ਇਸ ਕਮੇਟੀ ਤੋਂ ਆਪਾਂ ਕੋਈ ਆਸ ਰੱਖ ਸਕਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਸਿੱਖੀ ਪ੍ਰਚਾਰ ਕਿੰਨਾ ਕੁ ਵਧੂਗਾ ਇੱਥੇ? ਠੀਕ ਹੈ ਜੀ।
ਲੋਕਾਂ ਨਾਲ ਨਹੀਂ, ਸੰਗਤ ਦੇ ਨਾਲ, ਸਿੱਖਾਂ ਦੇ ਨਾਲ। ਮੈਨੂੰ ਲੱਗਦਾ ਵੀ ਜਿਨ੍ਹਾਂ ਨੂੰ ਸਰਕਾਰਾਂ ਨੇ ਸਿਕਿਉਰਟੀਆਂ ਦਿੱਤੀਆਂ ਹੋਈਆਂ ਸੀ ਉਹ ਨਹੀਂ ਟਿਕ ਪਾਏ। ਸਾਰਾ ਇਤਿਹਾਸ ਦੇ ਵਿੱਚ ਸਾਰਾ ਕੁਝ ਦਰਜ ਹੈਗਾ।
ਹਾਂਜੀ ਹਾਂਜੀ।
ਤੇ ਚਾਰ ਬਾਊਂਸਰ ਲੈ ਕੇ ਇਦਾਂ ਕੌਣ ਆ ਜਿਹੜਾ ਸੰਗਤ ਦੇ ਉੱਤੇ ਰੋਹਬ ਜਿਹੜਾ ਹੈਗਾ ਉਹ ਅਜਮਾ ਸਕਦਾ?
ਵੇਖੋ ਜੀ, ਸੰਗਤ ਵਿੱਚ ਤੁਸੀਂ ਜਾ ਕੇ ਸਵਾਲ ਕਰ ਸਕਦੇ ਜੇ।
ਸੰਗਤ ਤਾਂ ਰੱਬ ਦਾ ਰੂਪ, ਗੁਰੂ ਦਾ ਰੂਪ ਹੈ।
ਇਸ ਕਰਨਲ ਵਗੈਰਾ ਨੂੰ ਕੋਈ ਨਹੀਂ ਕਿਸੇ ਨੂੰ ਜਾਣਦਾ ਵੀ, ਇਹ ਸਿਰਫ ਆਪਣਾ ਆਪ ਵਿਖਾਉਣਾ ਜਾਣਦੇ ਨੇ।
ਓਕੇ।
ਸਿਰਫ ਪਹਿਲੀ ਵਾਰ ਕੀ ਇਹਨਾਂ ਨੇ ਪਿਛਲੀ ਵਾਰ ਵੀ ਐਰਕੀ ਵੀ ਹੋ ਰਿਹਾ, ਠੀਕ ਹੈ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਬੜਾ ਮਤਲਬ ਇੰਨੀ ਮੱਤ ਮੱਤ ਹੋ ਰਹੀ ਵੀ ਪਿੱਛੇ ਜੇ ਤੁਸੀਂ ਵੇਖੋ ਜਾ ਕੇ ਗੁਰਦੁਆਰੇ ਦੇ ਜਿੱਥੇ ਦੀਵਾਨ ਹਾਲ ਆ, ਉੱਥੇ ਸਪੀਕਰ ਚ ਅਲਾਊਡ ਆ, ਬਾਕੀ ਸਾਰੇ ਪੰਡਾਲ ਦੇ ਵਿੱਚ ਮੈਨੇਜ ਨੇ ਬਿਲਕੁਲ ਨਹੀਂ ਸਪੀਕਰ ਲੱਗਣ ਦਿੱਤੇ।
ਅੱਛਾ।
ਕਿਸੇ ਸੰਗਤ ਨੂੰ ਪਤਾ ਹੀ ਨਹੀਂ ਵੀ ਦੀਵਾਨ ਹਾਲ ਦੇ ਵਿੱਚ ਕਥਾ ਚੱਲ ਰਹੀ ਆ, ਢਾਡੀ ਲੱਗੇ ਨੇ, ਅਸੀਂ ਉੱਥੇ ਜਾ ਕੇ ਉਹਨਾਂ ਦਾ ਇਤਿਹਾਸ ਸੁਣ ਲਈਏ। ਤੇ ਲੋਕਾਂ ਨੇ ਜਿੰਨੀ ਵੀ ਸੰਗਤ ਆ, ਠੀਕ ਹੈ ਕਿ ਨਹੀਂ, ਮੈਂ ਤਾਂ ਲੋਕ ਹੀ ਕਹੂੰਗਾ, ਉਹਨਾਂ ਨੇ ਸਿਰਫ ਖਾਣ ਪੀਣ ਵੱਲੇ ਧਿਆਨ ਦਿੱਤਾ, ਆਪੋ ਆਪਣੇ ਟਰਾਲਿਆਂ ਤੇ ਲੱਗੇ ਨੇ, ਠੀਕ ਹੈ। 2-2, 250-250 ਭਾਜੀ ਇੱਕ ਲੰਗਰ ਦੇ ਉੱਤੇ ਬੰਦਾ ਖੜਾ ਸੀ, ਬੀਬੀਆਂ ਵੀ ਵਿੱਚੇ ਸੀ। ਤੇ ਜਿਹੜੇ ਦੀਵਾਨ ਹਾਲ ਆ, ਉੱਥੇ ਇੱਕ ਵੀ ਬੰਦਾ ਨਹੀਂ, ਜਾਣੀ ਕਿ ਅਸੀਂ ਵੇਖਿਆ ਵੱਧ ਤੋਂ ਵੱਧ 100 ਕੁ 150 ਬੰਦਾ ਸੀ, ਜਿਹਦੇ ਵਿੱਚ ਕੁਝ ਬੀਬੀਆਂ ਸੀ, ਉਹ ਵੀ ਬਜ਼ੁਰਗ।
ਠੀਕ ਹੈ ਜੀ, ਤੇ ਐਡਾ ਸੋਹਣਾ ਢਾਡੀ ਕਵੀਸ਼ਰ ਚੱਲਣ ਦਾ ਸੀ, ਇਤਿਹਾਸ ਸੁਣਾਉਂਦਾ ਸੀ, ਉਹਨਾਂ ਵੱਲ ਕਿਸੇ ਦਾ ਧਿਆਨ ਨਹੀਂ। ਕੀ ਗੱਲ ਇਹ ਮੈਨੇਜਮੈਂਟ ਕਮੇਟੀ ਜਿਹੜੀ ਹੈਗੀ ਇਹ ਚੀਜ਼ ਤੇ ਧਿਆਨ ਨਹੀਂ ਰੱਖ ਸਕਦੀ ਵੀ ਅਸੀਂ ਲੰਗਰਾਂ ਨੂੰ ਜ਼ਿਆਦਾ ਬੜਾਵਾ ਦੇ ਕੇ ਤੇ ਆਪਾਂ ਜਿਹੜੇ ਇਤਿਹਾਸ ਜਿਹੜੇ ਵਾਸਤੇ ਤਾਂ ਆਪਾਂ ਇੱਥੇ ਇਕੱਠੇ ਹੋਏ ਆ ਜੋੜ ਮੇਲੇ ਵਾਸਤੇ, ਉਹਦਾ ਵਿੱਚ ਕੋਈ ਧਿਆਨ ਹੀ ਨਹੀਂ ਦੇਂਦਾ ਵੀ।
ਕੌਮ ਦੇ ਯੋਧਿਆਂ ਦੇ ਜੋੜ ਮੇਲ ਜਿਹੜੇ ਸੀਗੇ ਉਹਨਾਂ ਨੂੰ ਅੱਜ ਅਸੀਂ ਲੰਗਰਾਂ ਤੇ ਲਿਆ ਕੇ ਖੜਾ ਕਰ ਦਿੱਤਾ ਵੀ ਪ੍ਰਕਾਰ ਪ੍ਰਕਾਰ ਦੇ ਲੰਗਰ ਲਗਾ ਦਿਓ, ਛਕ ਲੈਣ ਤੇ ਚਲੇ ਜਾਣ।
ਬਿਲਕੁਲ ਜੀ, ਬਿਲਕੁਲ
ਲੰਗਰ ਵੀ ਚਲੋ ਸਾਡੀ ਜਿਹੜੀ ਹੈਗੀ ਆ ਰਵਾਇਤ ਹੈਗੀ ਆ, ਉਹ ਵੀ ਇੱਕ ਬੰਨੇ ਚੱਲਦੇ ਰਹਿਣੇ ਆ, ਪਰ ਦੂਜੇ ਬੰਨੇ ਜਿਹੜਾ ਗੁਰਮਤਿ ਦਾ ਪ੍ਰਚਾਰ ਆ ਉਹ ਵੀ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ। ਵੇਖੋ ਇੱਥੇ ਇੱਕ ਸੰਸਥਾ ਅਜੇ ਤੱਕ ਚਲੋ ਆਪਣੇ ਤੁਹਾਡੇ ਨੌਲੇਜ 'ਚ ਵੀ ਕੋਈ ਨਹੀਂ ਹੋਣੀ ਵੀ ਜਾਂ ਇੱਥੇ ਕਿਸੇ ਨੂੰ ਕੋਈ ਸੰਥਿਆ ਦਿੱਤੀ ਜਾਂਦੀ ਆ।
ਅੱਛਾ ਜੀ।
ਠੀਕ ਹੈ ਜੀ, ਕੋਈ ਇਹੋ ਜਿਹਾ ਕੋਈ ਮਸਲਾ ਨਹੀਂ, ਕੋਈ ਢਾਡੀ ਕੋਈ ਕਵੀਸ਼ਰ ਇੱਥੋਂ ਮੈਨੂੰ ਦੱਸੋ ਵੀ ਇਸ ਸੰਸਥਾ ਤੋਂ ਕੋਈ ਨਿਕਲਦਾ ਹੈ। ਠੀਕ ਹੈ ਜੀ, ਬਸ ਇਹ ਵੀ ਲੋਕ ਜਿੰਨੇ ਵੀ ਇੱਥੋਂ ਦੀ ਸੰਗਤ ਆ ਉਹ ਚੁੱਪ ਕਰਕੇ ਬੈਠੀ ਜੀ, ਕਰਨ ਵਾਲਿਆ ਖਰੇ ਕਿੱਡਾ ਕੁ ਡਰਿਆ ਕਿ ਭਇਆ, ਪਰ ਸੰਗਤ ਨੇ ਉਹਦੀ ਔਕਾਤ ਉਹਨੂੰ ਵਿਖਾ ਦਿੱਤੀ ਆ ਕੱਲ੍ਹ ਵੀ ਤੇਰੀ ਔਕਾਤ ਇਸ ਘਰ ਦੇ ਵਿੱਚ ਇੰਨੀ ਕੀ ਹੀ ਹੈ ਆ। ਠੀਕ ਹੈ, ਬਾਕੀ ਮੈਂ ਸੰਗਤ ਨੂੰ ਕਹੂੰਗਾ ਹੱਥ ਜੋੜ ਕੇ ਵੀ ਚੰਗੇ ਪ੍ਰਬੰਧ ਕਰੋ, ਪਿੰਡ ਦੇ ਮੋਹਤਬਾਰਾਂ ਨੂੰ ਬੇਨਤੀ ਆ ਵੀ ਚੰਗੇ ਸੂਝਵਾਨ ਅੰਮ੍ਰਿਤਧਾਰੀ ਗੁਰਸਿੱਖ ਜਿਹੜੇ ਆ ਉਹ ਇੱਥੇ ਇਸ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਦੇਣ। ਠੀਕ ਹੈ ਕਿ ਨਹੀਂ, ਜਿਹੜੇ ਇਸ ਪਸਾਰ ਨੂੰ ਬਾਣੀ ਬਾਣੇ ਨੂੰ ਅੱਗੇ ਲੈ ਕੇ ਜਾਣ। ਉਹ ਆਏ।
ਸਾਲਾਨਾ ਸਮਾਗਮ ਤੇ ਲਾਸਟ ਸਵਾਲ ਹੈ, ਸਾਲਾਨਾ ਸਮਾਗਮ ਤੇ ਖੰਡੇ ਕੀ ਪੌਲ ਤਿਆਰ ਨਹੀਂ ਹੁੰਦੀ?
ਵੇਖੋ ਜੀ, ਹੁੰਦੀ ਆ, ਹਰ ਵਾਰ ਹੁੰਦੀ ਆ, ਪਰ ਵੇਖੋ ਜਦੋਂ ਆਪਾਂ ਨੂੰ ਕਿਸੇ ਨੂੰ ਇਸ ਚੀਜ਼ ਦੇ ਬਾਅਦ ਅਵੇਅਰ ਹੀ ਨਹੀਂ ਕੀਤਾ ਜਾਣਾ ਵੀ।
ਅੱਛਾ, ਹਾਂ, ਪ੍ਰੇਰਿਤ ਕਰਕੇ ਨਹੀਂ ਲੈ ਕੇ ਆਉਣਾ।
ਵੇਖੋ ਹੁਣ ਜਦੋਂ ਇੱਥੇ ਤੁਸੀਂ, ਮੈਂ ਤੁਹਾਨੂੰ ਦੱਸਣ ਦਿਆਂ ਵੀ ਜਦੋਂ ਉੱਥੇ ਕਿਸੇ ਨੂੰ ਇਹ ਵੀ ਨਹੀਂ ਪਤਾ, ਕਵੀਸ਼ਰ ਨਹੀਂ ਲੱਗੇ ਵੀ, ਕਿਸੇ ਨੂੰ ਪਤਾ ਹੀ ਨਹੀਂ ਦੀਵਾਨ ਚੱਲਣ ਦਿਆ ਏ। ਤੁਸੀਂ ਕਿਹੜੇ ਤੁਸੀਂ ਅੰਮ੍ਰਿਤ ਦੀ ਗੱਲ ਕਰਦੇ, ਇਸ ਕਿਸੇ ਨੂੰ ਪਤਾ ਹੀ ਨਹੀਂਗਾ ਵੀ ਅੰਮ੍ਰਿਤ ਕਿਹਨੇ ਛਕਣਾ ਇੱਥੇ ਆਣ ਕੇ। ਜਦੋਂ ਆਪਾਂ ਆਪਣੇ ਇਹ ਪ੍ਰਚਾਰ ਕਰਾਂਗੇ ਵੀ ਇੱਥੇ ਅੰਮ੍ਰਿਤ ਪਾਨ ਹੋਣਾ ਜੀ, ਇੱਥੇ ਆਓ, ਠੀਕ ਹੈ ਜੀ, ਜਦੋਂ ਕਿਸੇ ਨੂੰ ਪਤਾ ਹੀ ਨਹੀਂ, ਅਵੇਅਰ ਹੀ ਨਹੀਂ ਹੋਏਗਾ ਕੋਈ, ਉਹ ਕਿੱਥੇ ਅੰਮ੍ਰਿਤ ਆਣ ਕੇ ਛਕੂਗਾ? ਜਿਹੜੇ ਕੋਈ ਮਾੜੇ ਮੋੜ ਹੈ ਆ, ਜਿਹੜੇ ਥੋੜੇ ਬਹੁਤੇ ਸਿੰਘ ਉਹ ਛਕ ਲੈਂਦੇ ਆ, ਬਾਕੀਆਂ ਨੂੰ ਪਤਾ ਹੀ ਨਹੀਂਗਾ ਵੀ। ਹਾਂਜੀ,
ਬਿਲਕੁਲ, ਕੋਈ ਆਵਾਜ਼ ਨਹੀਂ ਮਾਰਨ ਵਾਲਾ ਹੈਗਾ। ਜੇ ਪਿਛਲੇ ਦਿਨਾਂ ਦੇ ਵਿੱਚ ਕੌਮ ਦੇ ਨੌਜਵਾਨਾਂ ਨੇ ਉੱਠ ਕੇ ਆਵਾਜ਼ ਮਾਰੀ ਸੀ ਤੇ ਫਿਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੰਘ ਗੁਰੂ ਕੇ ਜਹਾਜ਼ੇ ਚੜ੍ਹੇ ਸੀ।
ਬਿਲਕੁਲ ਜੀ, ਬਿਲਕੁਲ।
ਕੀ ਕਹਿਣਾ ਚਾਹੋਗੇ ਭਾਈ ਸਾਹਿਬ ਅਖੀਰ ਤੇ?
ਬਸ ਜੋ ਆਪਣਾ ਉਹਨਾਂ ਨੇ ਕਹਿ ਦਿੱਤਾ।
ਧੰਨਵਾਦ। ਬਿਲਕੁਲ ਸੰਗਤ ਜੀ, ਵਿਚਾਰਾਂ ਦੀ ਸਾਂਝ ਹੋਈ ਹੈ। ਪਹਿਲੇ ਦਿਨ ਤੋਂ ਇਸ ਸੰਘਰਸ਼ ਦੇ ਵਿੱਚ ਲੱਗੇ ਹੋਏ ਸੀ, ਲਗਭਗ 4 ਕੁ ਦਿਨ ਦਾ ਸਮਾਂ ਹੋ ਗਿਆ ਜਦੋਂ ਫੋਟੋ ਵਾਲਾ ਵਿਵਾਦ ਬਣਿਆ। ਅੱਜ ਵਿਵਾਦ ਸਾਰਾ ਖਤਮ ਹੋ ਚੁੱਕਿਆ, ਤਸਵੀਰਾਂ ਸੁਸ਼ੋਭਿਤ ਕਰ ਦਿੱਤੀਆਂ ਗਈਆਂ। ਮੇਰੇ ਪਿੱਛੇ ਤਸਵੀਰਾਂ ਨੇ, ਵੀਰ ਨੂੰ ਕਹੂੰਗਾ ਇੱਕ ਵਾਰ ਫਿਰ ਸੰਗਤ ਨੂੰ ਤਸਵੀਰਾਂ ਦਿਖਾ ਦਿੱਤੀਆਂ ਜਾਣ। ਤਸਵੀਰਾਂ ਸੁਸ਼ੋਭਿਤ ਕਰ ਦਿੱਤੀਆਂ ਗਈਆਂ ਤੇ ਗੁਰੂ ਘਰ ਦੇ ਜਿਹੜੇ ਲੋਕ ਜਿਹੜੇ ਇਸ ਕਮੇਟੀ ਨੂੰ ਜਾਂ ਪ੍ਰਧਾਨ ਬਣ ਕੇ ਚਲਾ ਰਹੇ ਸੀ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਖਾਮੀਆਂ ਸੀ ਜੋ ਕਿ ਸੰਗਤ ਦੱਸ ਰਹੀ ਹੈ। ਪਹਿਲਾਂ ਵੀ ਸੰਗਤ ਦੇ ਕੋਲ ਜਿੱਦਾਂ ਸਤਿਕਾਰ ਕਮੇਟੀ ਦੇ ਸਿੰਘਾਂ ਨੇ ਦੱਸਿਆ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਛੋਟੇ-ਮੋਟੇ ਮਸਲੇ ਜਿਹੜੇ ਹੈਗੇ ਆ ਉਹ ਆਉਂਦੇ ਰਹਿੰਦੇ ਸੀ, ਪਰ ਇਸ ਵਾਰ ਜਿਹੜਾ ਵੱਡਾ ਮਸਲਾ ਬਣ ਗਿਆ, ਜਿਹੜੇ ਭੁੰਡਾਂ ਦੀ ਖੱਖਰ ਨੂੰ ਮੈਂ ਕਿਹਾ ਸੀ ਕਿ ਹੱਥ ਪਾ ਲਿਆ ਤੇ ਫਿਰ ਉਹਦਾ ਖਮਿਆਜ਼ਾ ਵੀ ਜਿਹੜਾ ਹੈਗਾ ਉਹ ਭੁਗਤਣਾ ਪਿਆ। ਨਿਹੰਗ ਸਿੰਘ ਫੌਜਾਂ ਵੀ ਨਾਲ ਨੇ। ਫੌਜੋ, ਕੀ ਕਹੋਗੇ ਸਾਰੇ ਮਸਲੇ ਦੇ ਉੱਤੇ?
ਇਹ ਜੀ ਜਰਨੈਲ ਸਿੰਘ ਚੜ੍ਹਦੀ ਕਲਾ ਰਵੇ ਸਿੱਖਾਂ ਦੀ, ਇਹ ਚਾਹੁੰਦੇ।
ਬਿਲਕੁਲ। ਬਾਬਾ ਜੀ, ਕਹਿਣਾ ਕੁਝ?
ਨਹੀਂ, ਚੜ੍ਹਦੀ ਕਲਾ।
ਬਿਲਕੁਲ। ਸੰਗਤ ਜੀ, ਆਪਣਾ ਫਰਜ਼ ਸਮਝਦੇ ਹੋਏ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਹੋਰ ਵੀ ਇੱਥੇ ਸ਼ਖਸੀਅਤਾਂ ਹੈਗੀਆਂ, ਸਭ ਦੇ ਨਾਲ ਗੱਲਬਾਤ ਕਰਨ ਦਾ ਯਤਨ ਜ਼ਰੂਰ ਕਰਾਂਗੇ।